ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਬਾਈ ਅੱਜ ਦੀ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਉਹਦੇ ਚ ਬਾਈ ਸਕਾਰਪੀਓ ਐਨ ਦੇ ਕਿਹੜੇ ਕਿਹੜੇ ਮਾਡਲ ਹੈ ਜੀ ਤੇ ਕਿਹੜੀਆਂ ਕਿਹੜੀਆਂ ਬਾਈ ਹੋਰ ਇਹਨਾਂ ਕੋਲੇ ਗੱਡੀਆਂ ਹੈ। ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਮੈਂ ਕਹਿੰਦਾ ਬਾਈ ਗੱਡੀਆਂ ਦੇ ਭੰਡਾਰ ਹੈ। ਜਿਵੇਂ ਤੁਸੀਂ ਵੇਖ ਰਹੇ ਹੋ ਗੱਡੀਆਂ, ਕਿੰਨੀਆਂ ਜ਼ਿਆਦਾ ਗੱਡੀਆਂ ਹੈ। ਬਾਈ ਗੱਡੀ ਇੱਕ ਨਹੀਂ, ਇੱਥੇ ਮੈਂ ਕਹਿੰਦਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਡੀਆਂ ਹੈ। ਗੱਡੀ ਉੱਚੇ ਮਾਡਲ ਦੀਆਂ, ਘੱਟ ਚੱਲੀਆਂ ਹੋਈਆਂ, ਘੱਟ ਕਿਲੋਮੀਟਰ, ਵਧੀਆ। ਮੈਂ ਕਹਿੰਦਾ ਵੀ ਬਹੁਤ ਹੀ ਵਧੀਆ ਗੱਡੀਆਂ ਤੁਹਾਨੂੰ ਮਿਲਣਗੀਆਂ। ਅ, ਰੇਟ ਵੀ ਬਾਈ ਠੀਕ ਹੈ। ਤੇ ਜਿਹੜਾ ਇਹਨਾਂ ਦਾ ਬਾਈ ਜੀ ਅ, ਗੱਡੀਆਂ ਦਾ ਤੁਸੀਂ ਦੇਖ ਰਹੇ ਹੋ ਸਟਾਕ ਹੈ, ਮੈਂ ਕਹਿੰਦਾ ਇੰਨਾ ਸਟਾਕ ਤੁਸੀਂ ਅਜੇ ਤੱਕ ਦੇਖਿਆ ਨਹੀਂ ਹੋਣਾ। ਤੇ ਭੰਡਾਰੀ ਕਾਰ ਬਾਜ਼ਾਰ ਦੀ ਵੱਡੀ ਗੱਲ ਕੀ ਹੈ ਬਾਈ, ਡੀਲ ਬਹੁਤ ਵਧੀਆ ਕਰਦੇ ਆ ਇਹ ਆਏ ਗਏ ਨਾਲ। ਤੇ ਇੱਕ ਹੋਰ ਹੈ, ਆਪਾਂ ਜੇ ਜ਼ੀਰੋ ਕਿਲੋਮੀਟਰ ਵਾਲੀ ਬਾਈ ਗੱਡੀ ਲੈਣੀ ਹੈ ਤਾਂ ਆਪਾਂ ਨੂੰ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਬਾਈ ਜੀ ਵੇਟਿੰਗ 'ਚ ਲੱਗਣਾ ਪੈਂਦਾ, ਚਾਹੇ ਉਹ ਥਾਰ ਗੱਡੀ ਹੈ, ਚਾਹੇ ਉਹ ਫੋਰਚੂਨਰ ਹੈ, ਚਾਹੇ ਇਨੋਵਾ ਹੈ। ਬਾਈ ਤੁਸੀਂ ਅੱਜ ਇੱਥੇ ਆਉਂਦੇ ਹੋ, ਪੇਮੈਂਟ ਕਰਦੇ ਹੋ, ਤਾਂ ਤੁਹਾਨੂੰ ਬਾਈ ਜੀ ਇੱਕ ਦਿਨ ਦੇ ਵਿੱਚ ਬਾਈ ਤੁਹਾਨੂੰ ਗੱਡੀ ਮਿਲ ਜਾਣੀ ਹੈ ਜ਼ੀਰੋ ਕਿਲੋਮੀਟਰ ਵਾਲੀ ਗੱਡੀ ਹੋਈ, ਚੱਲੀ ਹੋਈ ਗੱਡੀ। ਜ਼ੀਰੋ ਕਿਲੋਮੀਟਰ ਵਾਲੀ ਗੱਡੀ ਤੁਹਾਨੂੰ ਇੱਥੋਂ ਚੱਲੀ ਗੱਡੀ ਮਿਲ ਅਹ ਮਿਲ ਸਕਦੀ ਹੈ। ਤਾਂ ਬਾਈ ਇੱਕ ਗੱਲ ਹੋਰ ਹੈ ਵੀ ਕਈ ਵੀਰਾਂ ਦੇ ਦਿਮਾਗ 'ਚ ਇੱਕ ਸਵਾਲ ਹੁੰਦਾ ਵੀ ਅਸੀਂ ਬਾਈ ਲੋਨ ਕਰਾਉਣਾ ਹੈ, ਤਾਂ ਥੋਡਾ ਲੋਨ ਵੀ ਕਰਾ ਕੇ ਦੇਣਗੇ। ਕਰਾ ਕੇ ਕੌਣ ਦੇਣਗੇ ਜੀ? ਭੰਡਾਰੀ ਕਾਰ ਬਾਜ਼ਾਰ ਵਾਲੇ। ਤੇ ਬਾਈ ਪੂਰੀ ਵੀਡੀਓ ਨਾਲ ਜੁੜੇ ਰਹੋ, ਹੁਣ ਤੁਹਾਨੂੰ ਅਸੀਂ ਗੱਡੀਆਂ ਦੇ ਰਿਵਿਊ ਦਿਖਾਉਣ ਜਾ ਰਹੇ ਹਾਂ। ਧੰਨਵਾਦ ਜੀ। ਦੋਸਤੋ, ਭੰਡਾਰੀ ਕਾਰ ਬਾਜ਼ਾਰ ਦੀ ਤੁਸੀਂ ਜਿਹੜੀ ਗੱਡੀ ਦੇਖ ਰਹੇ ਹੋ ਬਾਈ ਜੀ, ਦੋ ਹਜ਼ਾਰ ਪੱਚੀ ਮਾਡਲ, ਬਾਈ ਚੱਲੀ ਕਿੰਨੀ ਹੈ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਤਿੰਨ ਸੌ ਤੀਹ ਕਿਲੋਮੀਟਰ ਬਾਈ ਗੱਡੀ ਚੱਲੀ ਹੋਈ ਹੈ। ਤੇ ਬਾਈ ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ ਗੱਡੀ ਦਿਖਾ ਦਿਓ ਇੱਕ ਵਾਰੀ। ਗੱਡੀ ਬਹੁਤ ਵਧੀਆ ਗੱਡੀ ਹੈ ਬਾਈ। ਗੱਡੀ ਚੱਲੀ ਕਿੰਨੀ ਹੈ? ਇਹ ਤਿੰਨ ਸੌ ਤੀਹ ਕਿਲੋਮੀਟਰ, ਮੈਂ ਕਹਿੰਦਾ ਇੰਨੀ ਘੱਟ ਗੱਡੀ ਚੱਲੀ। ਬਾਈ ਜੀ ਦੋ ਹਜ਼ਾਰ ਪੱਚੀ ਮਾਡਲ ਹੈ, ਫਸਟ ਓਨਰ ਹੈ ਜੀ, ਗਿਆਰਾਂ ਲੱਖ ਗੱਡੀ ਦੀ ਡਿਮਾਂਡ ਹੈ। ਤੇ ਬਾਈ ਗੱਡੀ ਦੇ ਜਿਹੜਾ ਨਾਲ ਅਸੈਸਰੀ ਲੱਗੀ ਲਵਾਈ ਇਹਨਾਂ ਨੇ ਜੀ, seat cover, steering cover, door, ਮੈਂ ਕਹਿੰਦਾ ਬਾਈ ਫਰੰਟ ਗ੍ਰਿਲ, ਜੋ ਵੀ ਇਹਨਾਂ ਦੀ ਬਾਈ ਗੱਡੀ ਦੇ ਵਿੱਚ ਤੁਸੀਂ ਦੇਖ ਰਹੇ ਹੋ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ ਗੱਡੀ ਅੰਦਰੋਂ ਵੀ ਦਿਖਾ ਦਿਓ, ਅਹ ਕਿਉਂਕਿ ਇਹ ਬਾਈ ਗੱਡੀ ਬਿਲਕੁਲ ਨਵੀਂ ਆਈ ਹੋਈ ਹੈ ਜੀ। ਤੇ ਇਹ ਗੱਡੀ ਕਿਸੇ ਵੀਰ ਨੇ ਖਰੀਦਣੀ ਹੈ ਤਾਂ ਮੈਂ ਕਹਿੰਦਾ ਬਾਈ ਤੁਹਾਨੂੰ ਭੰਡਾਰੀ ਕਾਰ ਬਾਜ਼ਾਰ ਵਾਲੇ ਜਿਹੜੇ ਵੀਰ ਹੈ ਜੀ, ਇੱਥੋਂ ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ। ਤਾਂ ਇਦੂੰ ਤੁਹਾਨੂੰ ਵਧੀਆ ਜਿਹੜੀ ਡੀਲ ਹੈ ਕਿਤੋਂ ਤੁਹਾਨੂੰ ਹੋਰ ਨਹੀਂ ਮਿਲਣੀ। ਇਹ ਗੱਡੀ ਬਾਈ ਤੁਸੀਂ ਦੇਖ ਰਹੇ ਹੋ, ਇਹ ਹੈਗੀ ਹੈ ਜੀ ਸਕਾਰਪੀਓ। ਇਹ ਬਾਈ ਇਹਦੀ ਡਿਮਾਂਡ ਹੈ ਜੀ ਦਸ ਲੱਖ ਪੱਚੀ ਹਜ਼ਾਰ ਰੁਪਏ। ਤੇ ਇਹ ਬਾਈ ਸਕਾਰਪੀਓ S six plus ਹੈ ਬਾਈ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਦੂਜੇ ਨਾਂ ਹੈ। ਤੇ ਬਾਈ ਕਿਉਂਕਿ ਇਹ ਜਿਹੜੀਆਂ ਗੱਡੀਆਂ ਰੱਖਦੇ ਆ ਭੰਡਾਰੀ ਕਾਰ ਬਾਜ਼ਾਰ ਵਾਲੇ ਵੀਰ, ਅਹ ਇਹ ਬਾਈ ਇਹਨਾਂ ਦੀ ਗਾਰੰਟੀ ਹੁੰਦੀ ਹੈ ਗੱਡੀਆਂ ਦੀ, ਸਾਰੀ ਗਾਰੰਟੀ ਲੈਂਦੇ ਆ ਵੀ ਗੱਡੀ ਸਾਡੀ ਬਾਈ ਇੰਜਨ ਤੋਂ ਲੈ ਕੇ ਡਾਕੂਮੈਂਟ ਤੋਂ ਲੈ ਕੇ ਗੱਡੀਆਂ ਇਹਨਾਂ ਦੀਆਂ ਬਾਈ ਸਾਰੀਆਂ ਓਰੀਜਨਲ ਹੁੰਦੀਆਂ। ਤੇ ਇਹ ਰੇਟ ਵੀ ਵਧੀਆ ਲਾਉਂਦੇ ਆ, ਤਾਂ ਤੁਹਾਨੂੰ ਘਬਰਾਉਣ ਵਾਲੀ ਗੱਲ ਨਹੀਂ। ਅਹ ਜਿਹੜੀਆਂ ਗੱਡੀਆਂ ਇਹਨਾਂ ਕੋਲ ਹੈਗੀਆਂ ਸਿਲੈਕਟਡ ਪੀਸ ਹੈ। ਜਿਵੇਂ ਬਈ ਇਹ ਤੁਸੀਂ ਗੱਡੀ ਦੇਖ ਰਹੇ ਹੋ ਜੀ, ਇਹ ਹੈਗੀ ਹੈ ਵੀਰੇ ਸਕਾਰਪੀਓ ਵਾਲਿਆਂ ਦੀ ਨਵੀਂ ਆਈ ਹੈ ਸਕਾਰਪੀਓ ਐਨ।
ਅ ਬਈ ਇਹ ਹੈਗੀ ਦੋ ਹਜ਼ਾਰ ਪੱਚੀ ਮਾਡਲ ਹੈ, ਫਸਟ ਓਨਰ ਹੈ ਬਾਈ, ਤੇਈ ਹਜ਼ਾਰ ਅੱਠ ਸੌ ਇਕਹੱਤਰ ਇਕਹੱਤਰ ਕਿਲੋਮੀਟਰ ਚੱਲੀ ਹੈ ਜੀ, ਬਾਈ ਲੱਖ ਪੱਚੀ ਹਜ਼ਾਰ ਬਾਈ ਗੱਡੀ ਦੀ ਡਿਮਾਂਡ ਹੈ। ਕਿਉਂਕਿ ਇਹਨਾਂ ਕੋਲੇ ਬਾਈ ਗੱਡੀ ਇੱਕ ਨਹੀਂ ਆ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ, ਕਿਸੇ ਵੀ ਤਰ੍ਹਾਂ ਨੇ ਕਿਸੇ ਨੇ ਸਕਾਰਪੀਓ ਗੱਡੀ ਕਿਸੇ ਵੀ ਤਰ੍ਹਾਂ ਦਾ ਮਾਡਲ ਲੈ ਕੇ ਜਾਣਾ ਹੈ, ਚਾਹੇ ਉੱਚਾ ਹੈ ਚਾਹੇ ਮਾਡਲ ਨੀਵਾਂ ਹੈ, ਉਹ ਤੁਸੀਂ ਇਹਨਾਂ ਤੋਂ ਲੈ ਕੇ ਜਾ ਸਕਦੇ ਹੋ। ਇਹ ਗੱਡੀ ਬਾਈ ਸੇਲ ਹੋ ਚੁੱਕੀ ਹੈ, ਇਹਦੀ ਵੀਡੀਓ ਬਣਾ ਕੇ ਵੀ ਪਾਈ ਸੀ, ਕਿਉਂਕਿ ਜੇ ਤੁਹਾਡੀ ਚੀਜ਼ ਵਧੀਆ ਹੈ ਤਾਂ ਤਾਂ ਹੀ ਬਾਈ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਲੋਕ ਆਉਂਦੇ। ਇਹ ਜਿਹੜੀ ਗੱਡੀ ਹੈਗੀ ਹੈ ਵੀਰੇ, ਇਹ ਗੱਡੀ ਸੇਲ ਹੋ ਚੁੱਕੀ ਹੈ, ਤੁਸੀਂ ਦੇਖ ਰਹੇ ਹੋ। ਤਾਂ ਆਪਾਂ ਬਾਈ ਤੁਹਾਨੂੰ ਹੋਰ ਗੱਡੀਆਂ ਵੀ ਦਿਖਾਉਣ ਜਾ ਰਹੇ ਹਾਂ, ਜਿਵੇਂ ਇਹ ਚਿੱਟੇ ਰੰਗ ਦੀ ਬਾਈ ਜੀ ਸਕਾਰਪੀਓ ਐਨ ਹੈ ਜੀ। ਇਹ ਬੇਸ ਮਾਡਲ ਸੀ ਬਾਈ, ਇਹਦੇ ਬਾਈ ਇਹਨਾਂ ਨੇ ਅਸੈਸਰੀ ਲਾ ਕੇ ਬਾਈ ਇਹ ਗੱਡੀ ਨੂੰ ਟੌਪ ਮਾਡਲ ਦੇ ਵਿੱਚ ਕਨਵਰਟ ਕਰਤਾ। ਤਾਂ ਬਾਈ ਇਹ ਗੱਡੀ ਦਾ ਰੇਟ ਹੈ ਜੀ ਉੱਨੀ ਲੱਖ ਪੱਚੀ ਹਜ਼ਾਰ। ਬਾਈ ਗੱਡੀ ਹੈਗੀ ਹੈ ਜੀ ਫਸਟ ਓਨਰ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਛੱਤੀ ਹਜ਼ਾਰ ਅਠੱਤਰ ਕਿਲੋਮੀਟਰ ਬਾਈ ਚੱਲੀ ਹੋਈ ਹੈ ਜੀ। ਤਾਂ ਮੈਂ ਕਹਿੰਦਾ ਬਾਈ ਤੁਹਾਨੂੰ ਇਦੂੰ ਘੱਟ ਰੇਟ ਕਿਤੋਂ ਗੱਡੀ ਨਹੀਂ ਮਿਲਣੀ। ਤੁਸੀਂ ਪੂਰੇ ਪੰਜਾਬ 'ਚ ਟਰਾਈ ਕਰ ਲਓ, ਫਿਰ ਤੁਸੀਂ ਭੰਡਾਰੀ ਕਾਰ ਬਾਜ਼ਾਰ ਕੋਲੇ ਆਓਗੇ, ਫਿਰ ਤੁਸੀਂ ਆਪ ਕਹੋਗੇ ਵੀ ਅਸੀਂ ਤਾਂ ਯਾਰ ਐਵੇਂ ਚੱਕਰ ਮਾਰੀ ਗਏ, ਕਿਉਂਕਿ ਜਿਹੜਾ ਇਹਨਾਂ ਦਾ ਰੇਟ ਹੈ, ਇਹਨਾਂ ਦੀਆਂ ਗੱਡੀਆਂ ਹੈ, ਬਹੁਤ ਵਧੀਆ ਰੇਟ ਹੈ, ਗੱਡੀਆਂ ਜਾਇਜ਼ ਹੈ। ਇਹ ਤੁਸੀਂ ਦੇਖੋ ਬਾਈ, ਇਹ ਹੈਗੀ ਜੀ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਫਸਟ ਓਨਰ ਹੈ ਬਾਈ। ਇਹ ਚੱਲੀ ਹੈ ਜੀ ਦੋ ਲੱਖ ਚੌਦਾਂ ਹਜ਼ਾਰ ਚਾਰ ਸੌ ਪਝੱਤਰ, ਇੱਕੀ ਲੱਖ ਪੱਚੀ ਹਜ਼ਾਰ ਗੱਡੀ ਦੀ ਬਾਈ ਡਿਮਾਂਡ ਹੈ ਤੇ ਦੋਨੇ ਚਾਬੀਆਂ ਬਾਈ ਗੱਡੀ ਦੇ ਨਾਲ ਹੈ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ, ਗੱਡੀ ਨੂੰ ਚੰਗੀ ਤਰ੍ਹਾਂ ਕੈਮਰਾਮੈਨ ਦਿਖਾ ਦਿਓ, ਕਿਉਂਕਿ ਬਾਈ ਅਸੀਂ ਜਿੰਨਾ ਟਾਈਮ ਸਾਡੀ ਆਡੀਅੰਸ ਸਾਡੀ ਵੀਡੀਓ ਦੇਖ ਕੇ ਸੰਤੁਸ਼ਟ ਨਹੀਂ ਹੁੰਦੇ, ਅਸੀਂ ਓਨਾ ਟਾਈਮ ਵੀਡੀਓ ਤੇ ਪੂਰੇ ਵੀਡੀਓ ਸ਼ੌਂਕ ਨਾਲ ਵੀਡੀਓ ਬਣਾਉਂਦੇ ਆ, ਕਿਉਂਕਿ ਅਸੀਂ ਵੀਡੀਓ ਨੂੰ ਕਾਹਲੀ ਨਹੀਂ ਕਰਦੇ। ਇਹ ਬਾਈ ਆ ਗਈ ਗੱਡੀ ਸਕਾਰਪੀਓ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਫਸਟ ਓਨਰ ਹੈ ਬਾਈ ਜੀ, ਉੱਨੀ ਲੱਖ ਗੱਡੀ ਦੀ ਡਿਮਾਂਡ ਹੈ। ਕੈਮਰਾਮੈਨ ਵੀਰ ਨੂੰ ਬੇਨਤੀ ਹੈ ਬਾਈ, ਖਿੱਚ ਕੇ ਆਓ ਮਾੜਾ ਜਿਹਾ ਤੇ ਆਪਾਂ ਗੱਡੀ ਦੀ ਅੰਦਰੋਂ ਇੰਟੀਰੀਅਰ ਦਿਖਾ ਦਈਏ। ਤੇ ਬਾਈ ਤੁਹਾਨੂੰ ਗੱਡੀ ਤੇ ਇੱਕ ਵੀ ਰੁਪਿਆ ਲਾਉਣ ਦੀ ਲੋੜ ਨਹੀਂ, ਤੇ ਗੱਡੀਆਂ ਮੈਂ ਕਹਿੰਦਾ ਬਾਈ ਚਮਕਦੀ ਹੈ, ਤੇ ਐਂ ਸਮਝ ਲਓ ਬਈ ਏਜੰਸੀ ਤੋਂ ਆਪਾਂ ਗੱਡੀ ਨਵੀਂ ਕਢਾਈ ਹੈ। ਸੋ ਗੱਡੀ ਦੇ ਅਲਾਈ ਵੀਲ ਤੁਸੀਂ ਦੇਖ ਰਹੇ ਹੋ, ਗੱਡੀ ਦੇ ਟਾਇਰ ਬਿਲਕੁਲ ਨਵੇਂ ਆ ਬਾਈ। ਗੱਡੀ ਤਾਂ ਮੈਂ ਕਹਿੰਦਾ ਇੱਕ ਸ਼ਾਹੀ ਗੱਡੀ ਕਹਿ ਸਕਦੇ ਆ। ਸੋ ਇਹਨਾਂ ਕੋਲੇ ਬਾਈ ਗੱਡੀਆਂ ਇੱਕ ਨਹੀਂ, ਗੱਡੀਆਂ ਦਾ ਮੈਂ ਕਹਿੰਦਾ ਅਜੂਬਾ ਆ ਗੱਡੀਆਂ ਬਾਈ। ਆ ਤੁਸੀਂ ਥਾਰ ਦੇਖ ਰਹੇ ਹੋ, ਥਾਰਾਂ ਦੀ ਅਸੀਂ ਪਹਿਲਾਂ ਵੀਡੀਓ ਵੀ ਬਣਾਈ ਹੈ। ਥਾਰ ਇੱਕ, ਦੋ, ਤਿੰਨ, ਸੱਤ ਗੱਡੀਆਂ, ਅੱਠ ਗੱਡੀਆਂ ਇਹ ਲਾਈਨ 'ਚ ਖੜੀਆਂ, ਅੱਠ ਗੱਡੀਆਂ ਬਾਈ ਇਹ ਲਾਈਨ 'ਚ ਖੜੀਆਂ। ਤਾਂ ਅੱਗੇ ਜਾ ਕੇ ਜੇ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ ਜੀ, ਇਹ ਗੱਡੀਆਂ ਹੈਗੀਆਂ ਬਾਈ ਜੀ ਆਰਟੀਕਾ। ਇਹ ਸਾਰੀ ਇੱਕ ਲਾਈਨ ਦੇ ਵਿੱਚ ਬਾਈ ਜੀ ਆਰਟੀਕਾ ਗੱਡੀ ਹੈ। ਕਿਸੇ ਵੀ ਤਰ੍ਹਾਂ ਦਾ ਮਾਡਲ ਤੁਸੀਂ ਲੈ ਕੇ ਜਾਣਾ ਹੈ ਆਰਟੀਕਾ ਦਾ, ਕੈਮਰਾਮੈਨ ਵੀਰ ਨੂੰ ਬੇਨਤੀ ਹੈ ਆਰਟੀਕਾ ਗੱਡੀਆਂ ਦੇ ਬਾਈ ਕੈਮਰਾ ਮਰਵਾ ਦਿਓ, ਕਿਉਂਕਿ ਜਿਹੜੀਆਂ ਇਹਨਾਂ ਕੋਲੇ ਬਾਈ ਗੱਡੀਆਂ ਸਿਲੈਕਟਡ ਪੀਸ ਹੈ। ਆਪਾਂ ਪਹਿਲਾਂ ਵੀ ਕਿਹਾ ਸੀ ਵੀ ਕੂੜਾ ਨਹੀਂ ਰੱਖਦੇ। ਇਹ ਗੱਡੀ ਬਾਈ ਹੈਗੀ ਹੈ ਆਰਟੀਕਾ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਫਸਟ ਓਨਰ ਹੈ, ਗਿਆਰਾਂ ਲੱਖ ਪੈਂਤੀ ਹਜ਼ਾਰ ਰੁਪਏ ਗੱਡੀ ਦੀ ਬਾਈ ਜੀ ਡਿਮਾਂਡ ਹੈ। ਤੇ ਇਹ ਬਾਈ ਤੁਸੀਂ ਜਿਹੜੀ ਦੇਖ ਰਹੇ ਹੋ ਆਰਟੀਕਾ, ਇਹ ਹੈਗੀ ਹੈ ਬਾਈ ਜੀ ਨੌਂ ਲੱਖ ਵੀਹ ਹਜ਼ਾਰ ਆਰਟੀਗਾ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਫਸਟ ਓਨਰ ਹੈ। ਬਾਈ ਵੱਡੀ ਗੱਲ ਇਹ ਹੈ ਵੀ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਗੱਡੀਆਂ ਦਾ ਭੰਡਾਰ ਤਾਂ ਹੈਗਾ ਹੀ ਹੈਗਾ, ਵੀ ਜਿੰਨੀਆਂ ਗੱਡੀਆਂ ਫਸਟ ਓਨਰ ਹੀ ਮਿਲਣਗੀਆਂ ਬਾਈ ਤੁਹਾਨੂੰ। ਸੈਕੰਡ ਓਨਰ ਦਾ ਹੋ ਸਕਦਾ ਵੀ ਗੱਡੀ ਕੋਈ ਕੋਈ ਟਾਮੀ ਟਾਮੀ ਗੱਡੀ ਹੋਵੇ। ਤੇ ਇੱਧਰ ਤੁਸੀਂ ਗੱਡੀ ਦੇਖ ਰਹੇ ਹੋ ਬਾਈ ਜੀ, ਇਹ ਹੈਗੀ ਹੈ ਜੀ ਆਰਟੀਗਾ ਦੋ ਹਜ਼ਾਰ ਉੱਨੀ ਮਾਡਲ, ਨੌਂ ਲੱਖ ਪੰਦਰਾਂ ਹਜ਼ਾਰ। ਚੱਲੀ ਕਿੰਨੀ ਹੈ ਬਾਈ ਜੀ? ਇਕਤਾਲੀ ਹਜ਼ਾਰ ਸੱਤ ਸੌ ਚੌਂਤੀ ਕਿਲੋਮੀਟਰ। ਸੋ ਬਾਈ ਵੀਡੀਓ ਨਾਲ ਤੁਸੀਂ ਜੁੜੇ ਰਹੋ, ਤੁਹਾਨੂੰ ਅਸੀਂ ਅੱਗੇ ਇਹ ਗੱਡੀਆਂ ਹੋਰ ਵੀ ਦਿਖਾਉਣੀਆਂ ਹੈ। ਜਿਹੜੀ ਇਹ ਤੁਸੀਂ ਗੱਡੀ ਦੇਖ ਰਹੇ ਹੋ, ਇਹ ਵੀ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ ਹੈ, ਮਰੂਤੀ ਦੀ ਆਰਟੀਗਾ V D I, first owner ਹੈ ਬਾਈ, ਨੌਂ ਲੱਖ ਸੱਤਰ ਹਜ਼ਾਰ ਕਿਲੋਮੀਟਰ, ਨੌਂ ਲੱਖ ਸੱਤਰ ਹਜ਼ਾਰ ਗੱਡੀ ਦੀ ਬਾਈ ਜੀ ਡਿਮਾਂਡ ਹੈ। ਚੱਲੀ ਹੈਗੀ ਜੀ ਤੇਤੀ ਹਜ਼ਾਰ ਤਿੰਨ ਸੌ ਚੌਵੀ ਕਿਲੋਮੀਟਰ। ਅੱਗੇ ਬਾਈ ਤੁਹਾਨੂੰ ਅਸੀਂ ਹੋਰ ਗੱਡੀਆਂ ਦਿਖਾਉਣੀਆਂ ਹੈ। ਜਿਹੜਾ ਕੈਮਰਾਮੈਨ ਸਾਡਾ ਵੀਰ ਹੈ, ਥੋੜਾ ਜਿਹਾ ਬਾਈ ਕੈਮਰਾ ਚੱਕ ਕੇ ਨਾ ਜਿੰਨੀਆਂ ਵੀ ਗੱਡੀਆਂ ਖੜੀਆਂ ਇੱਥੇ ਆਪਣੇ, ਤੇ ਇਹ ਤੁਹਾਨੂੰ ਅਸੀਂ ਗੱਡੀਆਂ ਦਿਖਾ ਰਹੇ ਹਾਂ। ਇਹ ਬਾਈ ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ ਜੀ, ਇਹ ਵੱਡੀ ਬਰੀਜ਼ਾ ਜੀ। ਇਹ ਗੱਡੀ ਦੀ ਬਾਈ ਡਿਮਾਂਡ ਹੈ ਅੱਠ ਲੱਖ ਪਚਾਸੀ ਹਜ਼ਾਰ, ਦੋ ਹਜ਼ਾਰ ਉੱਨੀ ਮਾਡਲ ਹੈ ਜੀ ਤੇ ਓਨਰ ਹੈਗਾ ਜੀ ਫਸਟ। ਬਾਈ ਫਸਟ ਓਨਰ ਦੀਆਂ ਗੱਡੀਆਂ ਤੁਹਾਨੂੰ ਇੱਥੋਂ ਹੀ ਮਿਲਣਗੀਆਂ ਤੇ ਮਿਲਣਗੀਆਂ ਵੀ ਸਾਫ਼, ਗਾਰੰਟੀ ਵਾਲਾ ਕੰਮ ਹੈ ਜੀ, ਕਿਉਂਕਿ ਭੰਡਾਰੀ ਕਾਰ ਬਾਜ਼ਾਰ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਬੱਚਾ ਬੱਚਾ ਜਾਣਦਾ ਹੈ। ਭੰਡਾਰੀ ਕਾਰ ਬਾਜ਼ਾਰ ਤੇ ਤੁਹਾਨੂੰ ਗੱਡੀਆਂ ਦਾ ਭੰਡਾਰ ਮਿਲੂਗਾ ਜੀ। ਤੇ ਆਪਾਂ ਤੁਹਾਨੂੰ ਅਜੇ ਗੱਡੀਆਂ ਹੋਰ ਵੀ ਦਿਖਾਉਣੀਆਂ, ਵੀਡੀਓ ਨਾਲ ਬਾਈ ਜੀ ਜੁੜੇ ਰਹੋ। ਦੋਸਤੋ, ਗੱਡੀਆਂ ਦਾ ਭੰਡਾਰ ਤੁਸੀਂ ਦੇਖ ਰਹੇ ਹੋ, ਭੰਡਾਰ ਤੁਹਾਨੂੰ ਕਿੱਥੋਂ ਮਿਲੂਗਾ ਜੀ? ਭੰਡਾਰੀ ਕਾਰ ਬਾਜ਼ਾਰ ਤੋਂ। ਸਵਿਫਟ ਡਿਜ਼ਾਇਰ ਦੀਆਂ ਬਾਈ ਜਿੰਨੀਆਂ ਵੀ ਤੁਸੀਂ ਗੱਡੀਆਂ ਲੈ ਕੇ ਜਾ ਸਕਦੇ ਹੋ। ਇਹ ਬਾਈ ਜੀ, ਇਹ ਵੀ ਸਵਿਫਟ ਗੱਡੀ ਆ ਗਈ ਜੀ, ਬਹੁਤ ਵਧੀਆ ਗੱਡੀ ਹੈ ਬਾਈ। ਇਹਦਾ ਹੀ ਹੈਗਾ ਹੈਗਾ ਜੀ ਰੇਟ ਸੱਤ ਲੱਖ ਸੱਤਰ ਹਜ਼ਾਰ ਰੁਪਈਆ ਬਾਈ ਗੱਡੀ ਦੀ ਡਿਮਾਂਡ ਹੈ। ਦੋ ਹਜ਼ਾਰ ਚੌਵੀ ਬਾਈ ਗੱਡੀ ਮਾਡਲ ਹੈਗੀ ਹੈ ਜੀ, ਫਸਟ ਓਨਰ ਹੈ ਬਾਈ। ਤੇ ਇਹ ਬਾਈ ਤੁਸੀਂ ਜਿਹੜੀ ਗੱਡੀ ਦੇਖ ਰਹੇ ਹੋ, ਇਹ ਹੈਗੀ ਹੈ ਜੀ ਪੰਜ ਲੱਖ ਪੰਤਾਲੀ ਹਜ਼ਾਰ ਬਾਈ ਗੱਡੀ ਦੀ ਡਿਮਾਂਡ ਹੈ। ਇਹ ਬਾਈ ਹੈ ਫਸਟ ਓਨਰ ਦੋ ਹਜ਼ਾਰ ਚੌਵੀ ਡਿਜ਼ਾਇਰ Z D I। ਤੇ ਇਹ ਵੀ ਬਾਈ ਤੁਸੀਂ ਦੇਖ ਰਹੇ ਹੋ, ਮੈਂ ਕਹਿੰਦਾ ਜਮਾਂ ਬਿਲਕੁਲ ਨਵੀਆਂ ਗੱਡੀਆਂ ਜੀ। ਕੋਈ ਤੁਸੀਂ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਇੱਕ ਵਾਰੀ ਦਿਖਾ ਦਿਓ। ਗੱਡੀ ਦੀ ਬਾਈ ਗਾਰੰਟੀ ਲੈਂਦੇ ਆ ਵੀ ਜੇ ਗੱਡੀ ਲੱਗੀ ਹੋਵੇ ਜਾਂ ਗੱਡੀ 'ਚ ਕੋਈ ਨੁਕਸ ਹੋਵੇ ਤਾਂ ਭੰਡਾਰੀ ਕਾਰ ਬਾਜ਼ਾਰ ਵਾਲੇ ਇਹ ਕਹਿੰਦੇ ਬਾਈ ਜੇ ਗੱਡੀ 'ਚ ਮਾੜਾ ਮੋਟਾ ਕੋਈ ਲੱਗੀ ਵੀ ਹੋਊ, ਅਸੀਂ ਦੱਸ ਕੇ ਦੇਵਾਂਗੇ, ਲੋਕਾਂ ਵਾਂਗੂ ਝੂਠ ਨਹੀਂ ਬੋਲਦੇ। ਤੇ ਇਹ ਬਾਈ ਤੁਸੀਂ ਗੱਡੀ ਦੇਖ ਰਹੇ ਹੋ ਜੀ, ਡਿਜ਼ਾਇਰ ਦਾ ਨਵਾਂ ਮਾਡਲ ਆਇਆ, ਬਹੁਤ ਹੀ ਸੋਹਣੀ ਗੱਡੀ ਹੈ। ਤੇ ਬਾਈ ਇਹ ਚੱਲੀ ਕਿੰਨੀ ਹੈ, ਤੁਹਾਨੂੰ ਅਸੀਂ ਦਿਖਾਉਂਦੇ ਆ। ਇਹ ਗੱਡੀ ਬਾਈ ਚੱਲੀ ਹੈ ਟੋਟਲ ਇੱਕੀ ਹਜ਼ਾਰ ਅੱਠ ਸੌ ਅਠੱਤਰ ਕਿਲੋਮੀਟਰ ਚੱਲੀ ਹੈ ਜੀ। ਸੱਤ ਲੱਖ ਪਚਾਨਵੇਂ ਹਜ਼ਾਰ ਗੱਡੀ ਦੀ ਡਿਮਾਂਡ ਹੈ, ਦੋ ਹਜ਼ਾਰ ਪੱਚੀ ਤੇ ਬਾਈ ਫਸਟ ਓਨਰ ਹੈ। ਤੇ ਇੱਧਰ ਬਾਈ ਤੁਸੀਂ ਦੇਖ ਰਹੇ ਹੋ, ਇਹ ਵੀ ਬਾਈ ਅਹ ਗੱਡੀ ਹੈਗੀ ਹੈ ਜੀ ਸਵਿਫਟ ਡਿਜ਼ਾਇਰ। ਇਹ ਬਾਈ ਹੈਗੀ ਹੈ ਪੈਟਰੋਲ ਦੀ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਜ ਲੱਖ ਪੰਤਾਲੀ ਹਜ਼ਾਰ ਬਾਈ ਗੱਡੀ ਦੀ ਡਿਮਾਂਡ ਹੈ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਆਪਾਂ ਬਾਈ ਕੈਮਰਾਮੈਨ ਵੀਰ ਨੂੰ ਇੱਧਰ ਕੈਮਰਾ ਮਾਰ ਦਿਓ ਬਾਈ। ਇਹ ਸਾਰੀਆਂ ਗੱਡੀਆਂ ਬਾਈ ਜੀ ਸਵਿਫਟ ਹੀ ਖੜੀਆਂ, ਇੱਧਰ ਦੇਖੋ ਬਾਈ ਜੀ।
ਪਿੱਛੇ ਬਾਈ ਜੀ ਸਾਰੀਆਂ ਸਵਿਫਟ ਹੈ ਬਾਈ। ਇੱਕ ਲਾਈਨ ਦੇ ਵਿੱਚ ਬਾਈ ਜੀ ਬਰੀਜਾ ਹੈ, ਇੱਕ ਲਾਈਨ ਦੇ ਵਿੱਚ ਕਰੇਟਾ ਹੈ, ਇੱਕ ਲਾਈਨ ਦੇ ਵਿੱਚ ਬਾਈ ਤੁਹਾਨੂੰ ਥਾਰ ਮਿਲਣਗੀਆਂ। ਤਾਂ ਤੁਹਾਨੂੰ ਬਾਈ ਆ ਕੇ ਹੁਣ ਰੇਟ ਪੁੱਛਣ ਦੀ ਲੋੜ ਨਹੀਂ ਬਈ ਇਹ ਗੱਡੀ ਦਾ ਰੇਟ ਕਿੰਨਾ ਹੈ, ਇਹ ਮਾਡਲ ਕਿੰਨਾ ਹੈ, ਇਹ ਬਾਈ ਕਿੰਨੇ ਕਿਲੋਮੀਟਰ ਚੱਲੀ ਹੈ, ਇਹ ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ, ਇਹਦੀ ਚਾਬੀ ਇੱਕ ਹੈ ਜਾਂ ਦੋ ਹੈ, ਕਿਉਂਕਿ ਤੁਹਾਨੂੰ ਕੱਲੀ ਕੱਲੀ ਡਿਟੇਲ ਗੱਡੀ ਦੇ ਉੱਪਰ ਪਰਚੀ ਲੱਗੀ ਹੋਈ ਹੈ, ਉੱਥੋਂ ਪਤਾ ਲੱਗੂਗਾ। ਆਪਾਂ ਬਾਈ ਭੰਡਾਰੀ ਕਾਰ ਬਾਜ਼ਾਰ ਵਾਲਿਆਂ ਕੋਲੇ ਆਓਗੇ ਤਾਂ ਤੁਸੀਂ ਬਾਈ ਕਹਿੰਦਾ ਤੁਹਾਡਾ ਮੁੱਲ ਮੁੜੂ, ਵਧੀਆ ਚੀਜ਼ ਮਿਲੂ ਤੁਹਾਨੂੰ। ਆਪਾਂ ਇੱਕ ਵਾਰੀ ਇੱਥੇ ਆਉਣਾ ਜੀ, ਇੱਕ ਵਾਰੀ ਜ਼ਰੂਰ ਆਓ, ਸੇਵਾ ਦਾ ਮੌਕਾ ਦਿਓ, ਤੁਸੀਂ ਖੁਸ਼ ਹੋ ਕੇ ਜਾਓਗੇ ਤੇ ਖੁਸ਼ ਹੋ ਕੇ ਆਓਗੇ। ਅਸੀਂ ਇਸ ਗੱਲ ਦੀ ਬਾਈ ਗੱਲ ਠੋਕ ਕੇ ਕਹਿ ਸਕਦੇ ਹਾਂ ਵੀ ਜਿਹੜੀ ਇਹਨਾਂ ਕੋਲ ਗੱਡੀਆਂ ਹੈ, ਵਧੀਆ ਗੱਡੀਆਂ, ਗਾਰੰਟੀ ਵਾਲਾ ਕੰਮ ਹੈ ਜੀ। ਵੀਡੀਓ ਨੂੰ ਬਾਈ ਜੀ ਕਰ ਦਿਓ ਸ਼ੇਅਰ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊ ਉਹਦਾ ਪੂਰਾ ਮਾਨਤਾਨ ਕਰਨਗੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।